ਬੀਬੀ ਹਰਸਿਮਰਤ ਕੌਰ ਬਾਦਲ ਨੂੰ ਦੁਬਾਰਾ ਬੰਦੀ ਸਿੰਘ ਚੇਤੇ ਆ ਗਏ ਨੇ। ਬੰਦੀ ਸਿੰਘ ਜਿਹਨਾਂ ਨੂੰ ਲੈ ਕੇ ਅਕਾਲੀ ਦਲ ਦੇ ਲੀਡਰਾਂ ਦਾ ਵਕਤ ਤੋਂ ਵਕਤ ਵੱਖ-ਵੱਖ ਬਿਆਨ, ਵੱਖ-ਵੱਖ ਟਿੱਪਣੀ ਰਹੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਨੇ ਚੇਤੇ ਕਰਾਤੇ ਹੈ ਬੰਦੀ ਸਿੰਘ, ਪਰ ਬੀਬੀ ਬਾਦਲ ਨੂੰ ਸਵਾਲ ਇਹ ਵੀ ਬਣਦਾ ਹੈ ਕਿ ਉਹਨਾਂ ਨੂੰ ਕਿੰਨੀ ਕੁ ਵਾਰ ਚੇਤੇ ਰਹੇ ਨੇ, ਕਿੰਨੀ ਕੁ ਵਾਰ ਬੰਦੀ ਸਿੰਘਾਂ ਬਾਰੇ ਚਰਚਾਵਾਂ ਹੋਈਆਂ, ਕਿੰਨੀ ਕੁ ਵਾਰ ਬਿਆਨ ਦਿੱਤੇ ਗਏ ਨੇ ਤੇ ਕਿੰਨੀ ਵਾਰ ਬਿਆਨ ਬਦਲੇ ਗਏ ਨੇ। ਕਿਉਂਕਿ ਇਹ ਵੀ ਚਰਚਾਵਾਂ ਨੇ ਕਿ ਜਿਹੜਾ ਅਕਾਲੀ ਦਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀਆਂ ਦੁਹਾਈਆਂ ਪਾਉਂਦਾ ਹੈ, ਉਸੇ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਇੱਕ ਸਮੇਂ ਤੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਖੂੰਖਾਰ ਅੱਤਵਾਦੀ ਤੱਕ ਦੱਸ ਦਿੱਤਾ ਗਿਆ। ਮੈਂ ਨਹੀਂ ਕਹਿੰਦਾ, ਮੇਰਾ ਤਾਂ ਤਜਰਬਾ ਘੱਟ ਹੈ, ਸੀਨੀਅਰ ਪੱਤਰਕਾਰ ਦਾਅਵਾ ਕਰਦੇ ਨੇ ਜਿਨ੍ਹਾਂ ਨੇ ਉਹ ਸਮੇਂ ਦੇਖੇ। ਸੀਨੀਅਰ ਪੱਤਰਕਾਰ ਦਾਅਵੇ ਕਰਦੇ ਨੇ ਜਿਨ੍ਹਾਂ ਨੇ ਉਹ ਵਕਤ ਦੇਖੇ ਜਦੋਂ ਅਕਾਲੀ ਦਲ ਦੇ ਬਿਆਨ ਡਾਵਾਂਡੋਲ ਹੋ ਗਏ, ਜਦੋਂ ਬਾਦਲ ਧੜੇ ਦੇ ਬਿਆਨ ਡਾਵਾਂਡੋਲ ਹੋ ਗਏ। ਬੀਬਾ ਹਰਸਿਮਰਤ ਕੌਰ ਬਾਦਲ ਬਿਆਨ ਕਰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਦੁੱਖ। ਬੀਬਾ ਹਰਸਿਮਰਤ ਕੌਰ ਬਿਆਨ ਕਰਦੇ ਨੇ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਬੇਸ਼ੱਕ ਹੋਣੇ ਚਾਹੀਦੇ ਨੇ, ਬੇਸ਼ੱਕ ਹੋਣੇ ਚਾਹੀਦੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਸੰਵਿਧਾਨਕ ਤੌਰ ਤੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਪਰ ਕੀ ਬਾਦਲ ਧੜੇ ਵੱਲੋਂ ਲਗਾਤਾਰ ਇਸੇ ਇੱਕ ਸੁਰ ਨੂੰ ਅਖਤਿਆਰ ਕੀਤਾ ਗਿਆ ਸੈਂਟਰ ਦੇ ਸਾਹਮਣੇ? ਹਾਲਾਂਕਿ ਬੀਬਾ ਹਰਸਿਮਰਤ ਨੇ ਤਾਂ ਚਲੋ ਇਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਕ ਪਲੱਸ ਪੁਆਇੰਟ ਜਾਂਦਾ ਹੈ ਕਿ ਉਹਨਾਂ ਨੇ ਸਦਨ ਦੇ ਵਿੱਚ ਆਵਾਜ਼ ਚੁੱਕੀ, ਭਾਵੇਂ ਉਹਨਾਂ ਦੀ ਆਵਾਜ਼ ਨੂੰ ਬੰਦ ਕਰਾ ਦਿੱਤਾ ਗਿਆ ਅਮਿਤ ਸ਼ਾਹ ਦੇ ਵੱਲੋਂ, ਇਹ ਕਹਿ ਕੇ ਕਿ ਜਿਨ੍ਹਾਂ ਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਨਹੀਂ ਉਹਨਾਂ ਨੂੰ ਮਾਫੀ ਨਹੀਂ ਦਿੱਤੀ ਜਾ ਸਕਦੀ। ਪਰ ਇਸ ਤੋਂ ਇਲਾਵਾ ਹੋਰ ਵੀ ਕੁਝ ਤਰਕ ਨੇ ਜਿਹੜੇ ਵੱਡੇ ਸੀਨੀਅਰ ਪੱਤਰਕਾਰ ਦਿੰਦੇ ਨੇ। ਅੱਜ ਸਵੇਰੇ ਇੱਕ ਡਿਸਕਸ਼ਨ ਸੁਣ ਰਿਹਾ ਸਾਂ ਤੇ ਉਸ ਦੇ ਵਿੱਚ ਚਰਚਾ ਚੱਲੀ ਕਿ ਇੱਕ ਵਾਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ ਨੇ ਕਿਹਾ ਕਿ ਦਵਿੰਦਰਪਾਲ ਭੁੱਲਰ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰ ਦਿੰਦੇ ਆ। ਇੱਕ ਬਹੁਤ ਸੂਝਵਾਨ, ਉੱਘੇ ਅਤੇ ਪੁਰਾਣੇ ਐਕਸਪੀਰੀਅੰਸ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਇਹ ਗੱਲ ਆਖੀ। ਉਹਨਾਂ ਨੇ ਆਪਣੀਆਂ ਆਰਕਾਈਵਸ ਦੇ ਵਿੱਚੋਂ ਉਸ ਗੱਲ ਨੂੰ ਕੱਢ ਕੇ ਲਿਆਂਦਾ ਤੇ ਦੱਸਿਆ ਕਿ ਇੱਕ ਵਾਰ ਸ਼ੀਲਾ ਦੀਕਸ਼ਿਤ ਨੇ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਇਹ ਆਖਿਆ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰ ਦਿੰਨੇ ਆ। ਅੱਗਿਓਂ ਅਕਾਲੀ ਦਲ ਨੇ ਜੋ ਜਵਾਬ ਦਿੱਤਾ ਔਰ ਜਿਹੜੀ ਗੱਲ ਉਸ ਸੂਝਵਾਨ ਪੱਤਰਕਾਰ ਨੇ ਰੱਖੀ, ਉਹ ਸੁਣ ਕੇ ਮੈਂ ਵੀ ਹੈਰਾਨ ਰਹਿ ਗਿਆ। ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਉਸ ਵੇਲੇ ਅਕਾਲੀ ਲੀਡਰਸ਼ਿਪ ਨੇ ਐਂ ਕਹਿਤਾ ਕਿ ਇਹ ਤਾਂ ਖੂੰਖਾਰ ਅੱਤਵਾਦੀ ਹੈ, ਔਰ ਹੁਣ ਅਕਾਲੀ ਲੀਡਰਸ਼ਿਪ ਬੰਦੀ ਸਿੰਘਾਂ ਦੀ ਦੁਹਾਈ ਪਾ ਰਹੀ ਹੈ। ਖੈਰ, ਅਕਾਲੀ ਲੀਡਰਸ਼ਿਪ ਐਂ ਕਰ ਲੈਂਦੀ ਹੈ।
ਜਦੋਂ ਕਿਤੇ ਚੋਣਾਂ ਨਜ਼ਦੀਕ ਆਉਂਦੀਆਂ ਨੇ, ਖਾਸ ਤੌਰ ਦੇ ਉੱਤੇ ਪੰਥਕ ਸਫਾਂ ਦੇ ਵਿੱਚ, ਉਸ ਵੇਲੇ ਬੰਦੀ ਸਿੰਘਾਂ ਦਾ ਚੇਤਾ ਆ ਜਾਂਦਾ ਹੈ ਬਾਦਲ ਦੀ ਲੀਡਰਸ਼ਿਪ ਨੂੰ, ਅਕਾਲੀ ਦਲ ਦੀ ਲੀਡਰਸ਼ਿਪ ਨੂੰ। ਉਸ ਵੇਲੇ ਬੰਦੀ ਸਿੰਘਾਂ ਦੀ ਚਰਚਾ ਸ਼ੁਰੂ ਹੋ ਜਾਂਦੀ ਹੈ। ਖੈਰ, ਦੁਬਾਰਾ ਤਰਨਤਾਰਨ ਦੀ ਜ਼ਿਮਨੀ ਚੋਣ ਸਿਰ ਤੇ ਖੜੋਤੀ ਹੈ ਔਰ ਬੰਦੀ ਸਿੰਘਾਂ ਦੀ ਤਕਰੀਰ ਬੀਬਾ ਹਰਸਿਮਰਤ ਕੌਰ ਬਾਦਲ ਦੁਬਾਰੇ ਕਰ ਗਏ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਬੰਦੀ ਸਿੱਖਾਂ ਦੇ ਰਿਹਾਈ ਦਾ ਮੁੱਦਾ ਮੈਂ ਲਗਾਤਾਰ ਚੱਕਦੀ ਰਹੀ ਹਾਂ। ਅੱਜ ਮੈਂ ਆਪ ਜੀ ਦੇ ਰਾਹੀਂ ਸਮੂਹ ਸੰਗਤਾਂ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਉਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਉਣ ਵਾਲੀ 15 ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ ਰਾਜੂਆਣਾ ਜੀ ਦੀ ਰਿਹਾਈ ਦਾ ਫੈਸਲਾ ਲਿੱਤਾ ਜਾਏ, ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਏ ਜਾਂ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ। ਇਹ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈਗਾ, ਉਹਨਾਂ ਦਾ ਕੀ ਫੈਸਲਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ 1984 'ਚ ਜਿਹੋ ਜਿਹੇ ਹਾਲਾਤ ਪੰਜਾਬ ਵਿੱਚ ਸੀ, ਜਿਸ ਤਰ੍ਹਾਂ ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਭਾਵਨਾਵਾਂ ਵਿੱਚ ਬਹਿ ਕੇ ਉਹਨਾਂ ਨੇ ਕੁਝ ਕਦਮ ਚੱਕੇ, ਜਿਨ੍ਹਾਂ ਕਦਮਾਂ ਦੀ ਉਹਨਾਂ ਨੇ ਸਜ਼ਾ ਵੀ ਭੁਗਤੀ। ਭਾਈ ਰਾਜੂਆਣਾ ਜੀ ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਏ ਨੇ, ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚੋਂ ਉਹ ਇਕੱਲੇ ਇੱਕ ਸੈੱਲ 'ਚ, ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ, ਨਜ਼ਰਬੰਦ ਕੀਤਾ ਗਿਆ। ਜਿਹੜੇ ਇਨਸਾਨ ਨੇ ਆਪ ਦੀ ਪੂਰੀ ਸਜ਼ਾ ਵੀ ਕੱਟ ਲਿੱਤੀ ਹੈ, ਅੱਜ ਮੈਂ ਬੇਨਤੀ ਕਰਦੀ ਹਾਂ ਕਿ ਸਰਕਾਰ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ 550 ਸਾਲਾਂ ਪ੍ਰਕਾਸ਼ ਪੁਰਬ 2019 'ਚ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਢੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਭਾਈ ਰਾਜੂਆਣਾ ਜੀ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਿਆ ਜਾਊਗਾ। ਇਹ ਫੈਸਲਾ 2019 'ਚ ਨੋਟੀਫਿਕੇਸ਼ਨ ਕੱਢ ਕੇ ਇੱਕ ਵੱਡਾ ਤੋਹਫਾ ਸਿੱਖ ਕੌਮ ਨੂੰ ਦਿੱਤਾ ਸੀ, ਲੇਕਿਨ 2019 ਵੀ ਨਿਕਲ ਗਈ ਤਾਂ 2025 'ਚ ਬੈਠਿਆ ਉਸ ਵਾਅਦੇ ਦੇ ਉੱਤੇ ਅੱਜ ਤਾਈਂ ਸਰਕਾਰ ਪੂਰੀ ਨਹੀਂ ਉਤਰੀ ਹੈ। ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਅੱਜ ਮੈਂ ਬੇਨਤੀ ਕਰਦੀ ਹਾਂ, ਸਾਡੇ ਬੰਦੀ ਸਿੱਖਾਂ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਤੀ ਸਿੱਖ ਕੌਮ ਵਾਸਤੇ, ਤੇ ਅੱਜ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਸਾਰਿਆਂ ਤੋਂ ਕਿ ਭਾਈ ਰਾਜੋਆਣਾ ਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ, ਜਿਨ੍ਹਾਂ ਨੇ ਆਪਣੀ ਸਜ਼ਾ ਕੱਟ ਲਿੱਤੀ ਹੈ, 30 30, 35 35 ਸਾਲਾਂ ਤੋਂ ਜੇਲ੍ਹ 'ਚ ਬੰਦ ਰਹੇ ਨੇ। ਇਹ ਹਿਊਮਨ ਰਾਈਟਸ ਦੇ ਖਿਲਾਫ, ਮਨੁੱਖੀ ਅਧਿਕਾਰਾਂ ਦੇ ਵੀ ਖਿਲਾਫ ਹੈ ਕਿ ਅੱਜ ਵੀ ਉਹਨਾਂ ਨੂੰ ਉਹਨਾਂ ਦੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਜੇ ਨਾ ਕੀਤਾ ਜਾਏ। ਜੇ ਰਾਜੀਵ ਗਾਂਧੀ ਦੇ ਕਾਤਿਲ ਰਿਹਾ ਹੋ ਸਕਦੇ ਨੇ, ਬਿਲਕਿਸ ਬਾਨੋ ਦੇ ਰੇਪਿਸਟ, ਬਲਾਤਕਾਰੀ ਰਿਹਾ ਹੋ ਸਕਦੇ ਨੇ, ਤੇ ਕਿਉਂ ਸਿੱਖ ਕੌਮ ਦੇ ਨਾਲ ਇਹ ਧੱਕਾ ਕਿਉਂ ਕਿ ਇਕੱਲੇ ਸਿੱਖ ਕੌਮ ਦੇ ਬੰਦੀ ਸਿੱਖ ਹੀ ਰਿਹਾ ਨਹੀਂ ਹੋ ਸਕਦੇ? ਤੁਸੀਂ ਵਾਅਦਾ ਕੀਤਾ ਸੀ, ਆਸ ਕਰਦੀ ਹਾਂ ਕਿ 15 ਤਰੀਕ ਨੂੰ ਤੁਸੀਂ ਆਪਣੇ ਵਾਅਦੇ ਤੇ ਪੂਰੇ ਉਤਰੋਗੇ ਤੇ ਭਾਈ ਰਾਜੋਆਣਾ ਜੀ ਨੂੰ, ਉਹਨਾਂ ਨੂੰ ਰਿਹਾ ਕਰੋਗੇ ਤੇ ਬਾਕੀ ਸਾਰੇ ਬੰਦੀ ਸਿੱਖਾਂ ਨੂੰ, ਜਿਵੇਂ ਤੁਸੀਂ ਨੋਟੀਫਿਕੇਸ਼ਨ ਕੱਢ ਕੇ 2019 ਚ ਸਾਨੂੰ ਵਾਅਦਾ ਕੀਤਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਾਅਦਾ ਕੀਤਾ ਸੀ, ਉਸ ਵਾਅਦੇ 'ਚ ਭਾਜਪਾ ਦੀ ਸਰਕਾਰ, ਕੇਂਦਰ ਦੀ ਸਰਕਾਰ ਪੂਰੀ ਉਤਰੂਗੀ। ਤੇ ਮੇਰੇ ਭਾਜਪਾ ਦੇ ਭਰਾ ਜਿਹੜੇ ਪਾਰਟੀਆਂ ਨੂੰ ਛੱਡ ਕੇ ਜਾਂ ਜਿਹੜੇ ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ ਨੇ, ਇਸ ਆਵਾਜ਼ ਨੂੰ ਆਪਣੀ ਹਾਈ ਕਮਾਂਡ ਤਾਈਂ ਉਹ ਵੀ ਜ਼ਰੂਰ ਲੈ ਕੇ ਜਾਣਗੇ।